PTC news ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਲਗਾਤਾਰ ਮਰਨ ਵਰਤ ਦੇ ਉੱਤੇ ਬੈਠੇ ਨੇ, 7ਵਾਂ ਦਿਨ ਹੈ ਉਹਨਾਂ ਦੇ ਮਰਨ ਵਰਤ ਦਾ ਤੇ ਹੁਣ ਉਹਨਾਂ ਦੀ ਸਿਹਤ ਕਮਜ਼ੋਰ ਹੋਣਾ ਸ਼ੁਰੂ ਹੋ ਗਈ ਹੈ। ਹਾਲਾਂਕਿ ਡਾਕਟਰ ਲਗਾਤਾਰ ਚੈੱਕਅਪ ਕਰ ਰਹੇ ਨੇ ਔਰ ਉਹਨਾਂ ਦੀ ਸਿਹਤ ਦੇ ਉੱਤੇ ਨਜ਼ਰ ਬਣਾ ਕੇ ਰੱਖੀ ਹੋਈ ਹੈ, ਪਰ ਕਿਉਂਕਿ 7 ਦਿਨਾਂ ਤੋਂ ਕੁਝ ਖਾ ਪੀ ਨਹੀਂ ਰਹੇ, ਇਸ ਕਰਕੇ ਹੁਣ ਉਹਨਾਂ ਦੇ ਵਿੱਚ ਸਰੀਰ 'ਚ ਕਮਜ਼ੋਰੀ ਆਣੀ ਸ਼ੁਰੂ ਹੋ ਗਈ ਹੈ। ਜਗਜੀਤ ਸਿੰਘ ਡੱਲੇਵਾਲ ਦੀ ਜੋ ਸਿਹਤ ਦੀ ਲੇਟੈਸਟ ਰਿਪੋਰਟ ਹੈ ਇਸ ਵਕਤ ਸਾਡੇ ਕੋਲੇ ਹੈ, ਤੁਹਾਨੂੰ ਅਸੀਂ ਦੱਸਦੇ ਹਾਂ ਕਿ ਆਖਿਰਕਾਰ ਉਹਨਾਂ ਦਾ ਜੋ ਲੇਟੈਸਟ ਹੈਲਥ ਚੈੱਕਅਪ ਹੋਇਆ ਉਸ ਦੇ ਵਿੱਚ ਕੀ ਆਇਆ। ਜਗਜੀਤ ਸਿੰਘ ਡੱਲੇਵਾਲ ਦਾ ਸ਼ੂਗਰ ਲੈਵਲ 80 ਹੈ, ਜੋ ਕਿ ਨਾਰਮਲ ਦੇ ਨਾਲੋਂ ਖਾਸਾ ਘੱਟ ਆਇਆ, ਜੋ ਕਿ ਇਸ ਵਕਤ 120 ਤੋਂ ਉੱਤੇ ਹੋਣਾ ਚਾਹੀਦਾ ਸੀ। BP 130/95 ਆਇਆ ਹੈ, ਪਲਸ ਰੇਟ 92 ਹੈ, ਭਾਰ ਉਹਨਾਂ ਦਾ ਕਾਫੀ ਜ਼ਿਆਦਾ ਘਟ ਚੁੱਕਿਆ ਹੈ ਔਰ ਸਰੀਰ ਦੇ ਵਿੱਚ ਕਮਜ਼ੋਰੀ ਆਣਾ ਸ਼ੁਰੂ ਹੋ ਗਈ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਲੇਟੈਸਟ ਜੋ ਹੈਲਥ ਰਿਪੋਰਟ ਹੈ ਉਸ ਦੇ ਮੁਤਾਬਕ ਡੱਲੇਵਾਲ ਲਗਾਤਾਰ ਸਰੀਰਕ ਰੂਪ ਦੇ ਵਿੱਚ ਕਮਜ਼ੋਰ ਹੋਣਾ ਸ਼ੁਰੂ ਹੋ ਗਏ ਨੇ ਤੇ ਉਹਨਾਂ ਦਾ ਭਾਰ ਵੀ ਘਟਣਾ ਸ਼ੁਰੂ ਹੋ ਗਿਆ। 7ਵੇਂ ਦਿਨ ਹੁਣ ਤੱਕ ਉਹਨਾਂ ਦਾ ਜੋ ਮਰਨ ਵਰਤ ਤੇ ਬੈਠੇ ਨੇ, ਹੁਣ ਤੱਕ ਉਹਨਾਂ ਦਾ ਨਾਰਮਲ ਦੇ ਨਾਲੋਂ 7 ਤੋਂ 8 ਕਿਲੋ ਭਾਰ ਘਟ ਚੁੱਕਿਆ ਜਦੋਂ ਤੋਂ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਸੀ। 26 ਨਵੰਬਰ ਤੋਂ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਹਾਲਾਂਕਿ 26 ਨਵੰਬਰ ਦੀ ਤੜਕਸਾਰ ਹੀ ਉਹਨਾਂ ਨੂੰ ਪੁਲਿਸ ਆਪਣੇ ਨਾਲ ਡਿਟੇਨ ਕਰਕੇ ਲੈ ਗਈ ਸੀ, ਲੁਧਿਆਣੇ ਹਸਪਤਾਲ ਦੇ ਵਿੱਚ ਰੱਖਿਆ ਹੋਇਆ ਸੀ। ਉੱਥੇ ਵੀ ਡਾਕਟਰ ਔਰ ਪ੍ਰਸ਼ਾਸਨ ਉਹਨਾਂ ਨੂੰ ਕਹਿ ਰਿਹਾ ਸੀ ਕੁਝ ਖਾ ਪੀ ਲਓ, ਪਰ ਜਗਜੀਤ ਸਿੰਘ ਡੱਲੇਵਾਲ ਨੇ ਉਸ ਵੇਲੇ ਵੀ ਮਨਾ ਕਰ ਦਿੱਤਾ ਸੀ। ਉਸ ਤੋਂ ਬਾਅਦ 29 ਨਵੰਬਰ ਨੂੰ ਜਦੋਂ ਪੁਲਿਸ ਨੇ ਉਹਨਾਂ ਨੂੰ ਰਿਹਾ ਕੀਤਾ ਤਾਂ ਸਿੱਧਾ ਹੀ ਉਹ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ। ਉੱਥੇ ਉਹਨਾਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਉਹ ਉਸੇ ਤਰੀਕੇ ਦੇ ਨਾਲ ਮਰਨ ਵਰਤ ਤੇ ਬੈਠੇ ਨੇ ਜਦੋਂ ਦਾ ਉਹਨਾਂ ਨੇ ਐਲਾਨ ਕੀਤਾ ਹੋਇਆ ਸੀ, ਯਾਨੀ 26 ਤੋਂ ਲੈ ਕੇ 29 ਨਵੰਬਰ ਤੱਕ ਉਹਨਾਂ ਨੇ ਕੁਝ ਨਹੀਂ ਖਾਧਾ ਸੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਉਹ ਭੁੱਖ ਹੜਤਾਲ ਤੇ ਹੀ ਨੇ। ਤੇ ਹੁਣ ਉਹਨਾਂ ਦੀ ਸਿਹਤ ਦੀ ਜੇਕਰ ਗੱਲ ਕੀਤੀ ਜਾਵੇ, ਸਿਹਤ ਲਗਾਤਾਰ ਕਮਜ਼ੋਰ ਹੁੰਦੀ ਜਾ ਰਹੀ ਹੈ, ਭਾਰ 7 ਕਿਲੋ ਘਟ ਚੁੱਕਿਆ ਹੈ, ਸਰੀਰ ਦੇ ਵਿੱਚ ਕਮਜ਼ੋਰੀ ਆਈ ਹੈ। ਲਗਾਤਾਰ ਡਾਕਟਰ ਉਹਨਾਂ ਦੀ ਚੈੱਕਅਪ ਕਰ ਰਹੇ ਨੇ ਤੇ ਚੈੱਕਅਪ ਰਿਪੋਰਟ ਜੋ ਹੈ ਉਹ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ। ਸ਼ੂਗਰ ਲੈਵਲ 80 ਹੈ, ਡਾਕਟਰਾਂ ਦੇ ਮੁਤਾਬਕ ਨਾਰਮਲ ਨਾਲੋਂ ਕਾਫੀ ਘੱਟ ਹੈ। BP 130/95, pulse rate 92, ਭਾਰ ਕਾਫੀ ਜ਼ਿਆਦਾ ਘਟ ਚੁੱਕਿਆ ਹੈ, ਸਰੀਰ ਦੇ ਵਿੱਚ ਵੀ ਲਗਾਤਾਰ ਕਮਜ਼ੋਰੀ ਆ ਰਹੀ ਹੈ ਔਰ ਅਗਲੇ ਕੁਝ ਦਿਨਾਂ ਦੇ ਵਿੱਚ ਕਮਜ਼ੋਰੀ ਆਉਣ ਦਾ ਜੋ ਲੈਵਲ ਹੈ ਉਹ ਹੋਰ ਜ਼ਿਆਦਾ ਸਪੀਡ ਫੜ ਲਵੇਗਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਕੁਝ ਨਹੀਂ ਖਾ ਰਹੇ। ਇਹ ਸੀ ਹੁਣ ਤੱਕ ਦੀ ਅਪਡੇਟ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਜੁੜੀ ਹੋਈ। ਜੇਕਰ ਅਸੀਂ ਕਿਸਾਨ ਅੰਦੋਲਨ ਦੀ ਗੱਲ ਕਰੀਏ ਤਾਂ ਲਗਾਤਾਰ ਆਪਣੀਆਂ 13 ਮੰਗਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਨੇ ਤੇ 6 ਦਸੰਬਰ ਨੂੰ ਦਿੱਲੀ ਕੂਚ ਦਾ ਵੀ ਐਲਾਨ ਕੀਤਾ ਹੋਇਆ ਹੈ। 6 ਦਸੰਬਰ ਨੂੰ ਸਵੇਰੇ 9 ਵਜੇ ਪਹਿਲਾ ਜੱਥਾ ਨਿਕਲੇਗਾ ਔਰ ਸ਼ਾਮ ਨੂੰ 5 ਵਜੇ ਤੱਕ ਹਰਿਆਣਾ ਦੇ ਵਿੱਚ ਮਾਰਚ ਕਰਦੇ ਹੋਏ ਜਾਣਗੇ। 5 ਵਜੇ ਜਿੱਥੇ ਹੀ ਸ਼ਾਮ ਹੋਵੇਗੀ ਉੱਥੇ ਹੀ ਕਿਸਾਨ ਲੀਡਰ ਬਹਿ ਜਾਣਗੇ ਤੇ ਖਾਣ ਪੀਣ ਦਾ ਸਾਰਾ ਇੰਤਜ਼ਾਮ ਰਹਿਣ ਦਾ ਇਹ ਜ਼ਿੰਮੇਵਾਰੀ ਲਗਾਈ ਗਈ ਹੈ ਹਰਿਆਣਾ ਦੇ ਕਿਸਾਨਾਂ ਦੇ ਉੱਤੇ।
ਅੱਜ ਜਿਹੜੇ ਸਾਡੇ ਡਾਕਟਰਸ ਵੱਲੋਂ ਚੈੱਕਅਪ ਕੀਤਾ ਗਿਆ ਹੈ ਪ੍ਰਧਾਨ ਜੀ ਦਾ, ਅੱਜ 2 ਦਸੰਬਰ, ਅੱਜ ਉਹਨਾਂ ਦਾ ਜਿਹੜਾ ਸ਼ੂਗਰ ਲੈਵਲ ਆ ਉਹ 80 ਆਇਆ ਹੈ, ਜਿਹੜੀ ਬੀਪੀ ਆ ਉਹ 130/95, ਪਲਸ 92 ਆਈ ਆ। ਵੈਸੇ ਜੇ ਦੇਖੀਏ ਉਦਾਂ ਤਾਂ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਦੇ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ ਖਨੌਰੀ ਬਾਰਡਰ ਤੇ, ਵੈਸੇ ਤਾਂ ਉਹ ਪੂਰੇ ਜਜ਼ਬੇ 'ਚ ਨੇ ਗੱਲਬਾਤ ਕਰਦੇ ਆ, ਪਰ ਐਜ਼ ਅ ਮੈਡੀਕਲ ਟੀਮ ਸਾਡੀ, ਅਸੀਂ ਪਹਿਲੇ ਦਿਨ ਤੋਂ ਉਹਨਾਂ ਨੂੰ ਚੈੱਕਅਪ ਕਰ ਰਹੇ ਆ। ਅਸੀਂ ਥੋੜਾ ਜਿਹਾ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਦੇ ਵਿੱਚ ਆ, ਕਿਉਂਕਿ ਜਦੋਂ ਦੇਖਿਆ ਇਸੇ ਕਾਰਨ ਅਸੀਂ ਅੱਜ ਉਹਨਾਂ ਦੇ ਕੁਝ ਬਲੱਡ ਸੈਂਪਲ ਲੈ ਕੇ ਟੈਸਟ ਭੇਜੇ ਆ, ਜਿਹੜੇ ਕਿ ਆਪਾਂ ਨੂੰ 6-7 ਵਜੇ ਤੱਕ ਮਿਲ ਜਾਣਗੇ। ਬਟ ਫਿਰ ਵੀ ਜਿੰਨੇ ਵੀ ਸਾਡੀ ਡਾਕਟਰ ਸਾਹਿਬਾਂ ਜੀ ਦੀ ਜਿਹੜੀ ਟੀਮ ਆ, ਮੈਡੀਕਲ ਟੀਮ ਆ, ਅਸੀਂ ਉਹਨਾਂ ਨੂੰ ਦਿਨ ਬਾਏ ਦਿਨ ਚੈੱਕ ਕਰ ਰਹੇ ਆ। Weight ਬਹੁਤ ਜ਼ਿਆਦਾ ਲੂਜ਼ ਹੋ ਰਿਹਾ, ਵੀਕਨੈਸ ਬਹੁਤ ਜ਼ਿਆਦਾ ਹੈ। ਉੱਦਾਂ ਪ੍ਰਧਾਨ ਜੀ ਪੂਰੇ ਜਜ਼ਬੇ ਦੇ ਵਿੱਚ ਨੇ, ਕਾਇਮ ਨੇ, ਚੜ੍ਹਦੀ ਕਲਾ 'ਚ ਨੇ, ਪਰ ਐਜ਼ ਅ ਮੈਡੀਕਲ ਦੇਖੀਏ ਤਾਂ ਸਾਨੂੰ ਉਹਨਾਂ ਦੀ ਸਿਹਤ ਦੀ ਕਾਫੀ ਚਿੰਤਾ ਹੈ। ਸੋ ਇਹੀ ਅਪੀਲ ਕਰਦੇ ਆ ਲੋਕਾਂ ਨੂੰ ਵੀ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ।